ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਉਹ ਨੂੰ ਲੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀ ਖੋਣ ਦਾ ਪਵਾ ਕੇ ਜੀ ਹਾਲੇ ਤੈਨੂੰ ਹਲੇ ਵੀ ਸਵਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਬੌਰ ਦੇ ਵਿੱਚ ਦਰਜ ਹੋ ਗਿਆ ਸੋ ਜੇਰ ਤੇਰੇ ਐਡਾ ਜੇ ਤੈਨੂੰ ਸਾਡਾ ਤੂੰ ਖੂਨ ਦੀ ਪਿਆਸ ਹੈ ਜੇ ਫਿਰ ਇਹਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ ਤੂੰ ਪੰਜਾਬ ਦੀ ਜਵਾਨੀ ਨੂੰ ਨਫ਼ਰਤ ਕਰਦਾ ਐਨੀ ਨਫ਼ਰਤ ਕਰਦਾ ਤੂੰ ਬੋਲਣ ਵਾਲੇ ਨੂੰ ਬੋਲਣ ਵਾਲੇ ਲੋਕਾਂ ਨੂੰ ਨੌਜਵਾਨਾਂ ਨੂੰ ਤੇ ਇਥੋਂ ਬਰਦਾਸ਼ਤ ਨਹੀਂ ਹੋ ਰਹੀ ਅੱਜ ਸਵਾਲ ਪੁੱਛਦੇ ਲੋਕ ਤੂੰ ਜੱਬ ਨਵੇਂੜ ਤੂੰ ਕਾ ਕਿਸ ਏਜੰਸੀਆਂ ਨੂੰ ਕਾ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਦੇ ਯੱਬਨ ਵੇਣ ਦੇ ਜਾਂ ਭਾਂਡੇ ਦਾ ਉੱਥੇ ਕੋਈ ਨਾ ਕੋਈ ਕਾਰੀ ਦੇ ਕੰਮ ਹੀ ਕਰਾ ਦੇ ਕੋਈ ਭਾਂਡੇ ਦਾ ਉੱਥੇ ਤੇਰੇ ਕੋਲ ਹੀ ਆਣ ਭੰਨਾ ਨਵੇਂ ਦੇ ਜੱਬ ਅਸੀਂ ਤਾਂ ਜਾਂਉਂਦੇ ਰਹਾਂਗੇ ਤਾਂ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਾਹ ਹੈ ਵਿਆਹ ਪਰਚੇ ਤੋਂ ਪਵਾਈ ਜਾਂਦਾ ਪਹਿਲਾ ਉਹਦੇ ਦਮਜ਼ਿਆਣੇ ਹੋ ਗਿਆ ਦੂਜਾ ਪਟਿਆਲੇ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇ ਆਹਰੀ ਕਰੀ ਬੈਠੇ ਹੋ ਆਹ ਲੋੜ ਤੂੰ ਲਗਾਤਾਰ ਪਰਚੇ ਤੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੱਕ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਥਾਣਿਆਂ ਦੇ ਵਿੱਚ ਸੀਐਸ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ ਇਹ ਲੋੜ ਰਾਤ ਨੂੰ ਜਗਾ ਜਗਾ ਕੇ ਉਹਨੂੰ ਜਿੱਥੇ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਜਿੱਥੇ ਨੂੰ ਨੰਗਾ ਕਰਕੇ ذلیل ਕੀਤਾ ਜਾ ਰਿਹਾ ਹੈ ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਟੌਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਲਾ ਦਿਓ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਇਹ ਯਾਰ ਪੰਜਾਬ ਦਾ ਮੁੱਖ ਮੰਤਰੀ ਆ ਆ ਤੁਸੀਂ ਉਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ ਆ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਕੋਈ ਗੱਲ ਕਰੂਗਾ ਕੋਈ ਕਿਸਾਨੀ ਦੀ ਗੱਲ ਕਰੂਗਾ ਕੋਈ ਚਟਿਆਰਾ ਮਾਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ ਇਹ ਹੱਥੋਂ ਕੇ ਪੈ ਗਿਆ ਜਿੱਮੇ ਵਿਅੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਜਿਹੜੇ ਲੋਕ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ ਕੀ ਕੋਈ ਇਥੋਂ ਦੇ ਕਾਨੂੰਨ ਦੀਆਂ ਕੋਈ ਸਿਸਟਮ ਦੀਆਂ ਕੋਈ ਜਿਹੜੀਆਂ ਅਦਾਲਤਾਂ ਨੇ ਕੋਈ ਕਾਨੂੰਨ ਬਣਿਆ ਕੀ ਉਹ ਸੋ ਮਟਰਨਰਸ ਲੈ ਸਕਦੇ ਆ ਵੀ ਪਦੰਦਰਾ ਉਹਦੀ ਜਮੇ ਹੱਦੀ ਕਰਤੀ ਯਾਰ ਉਹ ਪੰਜਾਬ ਦੇ ਲੋਕੋ ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ ਉਹ ਤਾਂ ਸਰਕਾਰਾਂ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ ਪਹਿਲੀਆਂ ਸਰਕਾਰਾਂ ਜਿਵੇਂ ਪਰਚੇ ਉਹਦੇ ਚੱਕੇ ਪਾਤੇ ਉਹਦੇ ਪਾਤੇ ਆ ਫਸਾਦਾ ਫਸਾਦਾ ਉਹਦੋਂ ਤੁਸੀਂ ਸਰਕਾਰਾਂ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਇਹ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਭਰਾਵੋ ਆ ਤੀਜਾ ਪਰਚਾ ਹੋਰ ਥਲੇ ਦੂਜੇ ਪਰਚੇ ਜੇ ਰਿਮਾਂਡ ਮੁੱਕਿਆ ਨਹੀਂ ਪਟਿਆਲੇ ਦੇ ਚੋਂ ਉਹ ਰਿਮਾਂਡ ਤੇ ਚੱਲੀ ਜਾਂਦਾ ਹਲੇ ਤੀਜਾ ਇੱਕ ਹੋਰ ਪਾਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਐਸਟਾਫ ਦੇ ਵਿੱਚ ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ ਉਹਨ ਦਿਮਾਗੀ ਤੌਰ ਤੇ ਇੰਨਾ ਫਸਟਕਰਾ ਦਿਓ ਕਿ ਬੰਦਾ ਹਿੱਲ ਜੇ ਹੁਣ ਜਿਹੜੇ ਬੰਦੇ ਰਾਤ ਨੂੰ ਸੌਣ ਨਹੀਂ ਦੇਣਗੇ ਕੀ ਕਰੂਗਾ ਬੰਦਾ ਯਾਰ ਇਹਦਾ ਇੱਥੋਂ ਦਾ ਕੁੱਤਰਿਆਂ ਦੇ ਆ ਕਿ ਜੇ ਬੰਦੇ ਨੂੰ ਬਿਠਾ ਲੰਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਇੱਥੇ ਇੱਥੇ ਚੇਪੀਆਂ ਲਾ ਦਿੰਦੇ ਅੱਖਾਂ ਖੋਲ ਕੇ ਚੇਪੀਆਂ ਆਇਦਰ ਚੇਪਗਲਾ ਦੀਆਂ ਥੱਲੇ ਤਾਂ ਚੇਪਗਲਾ ਲਾਤੀਆਂ ਵੀ ਅੱਖ ਮਿਚੀ ਨਾ ਇਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉੱਥੇ ਇਹ ਕੁਝ ਭਾਨੇ ਨਾਲ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੁਧ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਆ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਿਹਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮੱਥੇ ਪੇਦ ਹੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਬਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਵਾਰੀ ਸਭ ਦੀ ਆਉਣੀ ਹੈ ਬਾਈ ਦੇਖ ਲਓ ਯਾਦ ਰੱਖਿਓ ਮੇਰੀ ਗੱਲ ਇੱਥੇ ਬਖਸ਼ਾ ਕੋਈ ਵੀ ਨਹੀਂ ਜਾਣੇ ਗੱਲ ਜਿੱਥੇ ਰੱਖੋ ਪੰਜਾਬੀਓ ਜੇ ਅੱਜ ਵੀ ਨਾ ਅਸੀਂ ਉੱਠੇ ਅੱਜ ਵੀ ਚੁੱਪ ਰਹੇ ਘਰਾਜ ਬੜੇ ਰਹੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਆਪਾਂ ਕੀ ਲੈਣਾ ਭਾਨਾ ਭਾਗਾ ਦੇਖੀ ਜੋ ਕਿ ਹੋਰ ਭਾਗਾ ਦੇਖੀ ਜਾਵੇ ਆਪਾਂ ਕੀ ਲੈਣਾ ਤਾਂ ਯਾਦ ਰੱਖਿਓ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਘਰਾਜੋਂ ਕੱਢ ਕੱਢ ਕੇ ਛੱਤਰ ਮਾਰਨਗੇ ਆਮ ਆਦਮੀ ਪਾਰਟੀ ਦੇ ਹਮਾਇਤੀ ਜਿੰਨੇ ਲੋਕ ਆ ਮੈਂ ਪੁੱਛਣਾ ਚਾਹਨਾ ਠੀਕ ਆ ਸਾਡੇ ਨਾਲ ਤੁਹਾਡੇ ਵਿਚਾਰਾਂ ਦੇ ਮਤਭੇਦ ਹੋਣਗੇ ਸਾਡੇ ਨਾਲ ਰੌਲਾ ਕੀ ਆ ਸਰਕਾਰ ਦਾ ਕਿਉਂਕਿ ਅਸੀਂ ਜੋ ਲੋਕਮਾਰੂ ਨੀਤੀਆਂ ਨੇ ਜਿੰਨਾ ਗੱਲਾਂ ਦੇ ਉੱਤੇ ਭਵੰਸੀਓ ਮਾਰਨੇ ਸਰਕਾਰ ਬਣਾਈ ਐ ਇਹਨਾਂ ਨੂੰ ਕਟਾਰੇ 'ਚ ਖੜਾ ਕਰਦਾ ਰਿਹਾ ਕਿ ਇਹ ਵੀਆਈਪੀ ਕਲਚਰ ਲਈ ਫਿਰਦੇ ਐ ਇਹਨਾਂ ਖਰਚਾ ਕਰਦੇ ਐ ਇਧਰ ਨਹੀਂ ਉੱਥੇ ਫੁੱਟ ਮਾ ਇੱਥੇ ਫੁੱਟ ਮਾ ਇਹਨਾਂ ਨੇ ਚਿੱਟੇ ਦਾ ਪੁੱਤ ਮਾਰਤੇ ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆ ਆਪਣੇ ਪੰਜਾਬ ਦੀ ਜਵਾਨੀ ਦੀ ਬੇਤਰੀ ਦੀ ਭਲਾਈ ਉਹਦੀ ਬਚਾਉਣ ਦੀ ਗੱਲ ਕਰਦੇ ਆ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆ ਅਸੀਂ ਪ੍ਰਵਾਸ ਦੀ ਗੱਲ ਕਰਦੇ ਆ ਅਸੀਂ ਗੱਲ ਕਰਦੇ ਆ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰੱਖ ਰਹੀਆਂ ਕਰੋ ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾ ਅਸੀਂ ਟੇਕੇ ਨਹੀਂ ਬਹਿ ਸਕਦੇ ਅਸੀਂ ਵੀ ਬਹਿ ਜਾਾਂਗੇ ਜਦੋਂ ਦੂਜੇ ਲੋਕ ਚੁੱਪ ਕਰੇ ਬੈਠਿਆ ਜਿਵੇਂ ਅਸਲ ਵਿਰੋਧੀ ਧਿਰਾਂ ਨੇ ਜਿਹੜੀਆਂ ਅਸਲ ਵਿਰੋਧੀ ਧਿਰ kaun ਹੈ ਕਾਗਰਸ ਹੈ ਚੁੱਪ ਹੈ ਬਾਦਲ ਵਾਲੇ ਹੈ ਚੁੱਪਾ ਦੂਜੇ ਆ ਚੁੱਪਾ ਵੀ ਆਪਾਂ ਨੂੰ ਕੀ ਗੱਲ ਕੋਈ ਗੱਲ ਨਹੀਂ ਆਪਾਂ ਚੁੱਪ ਕਰਕੇ ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ ਕਈ ਹੋਈ ਚੁੱਪ ਹੋ ਗਏ ਡਰਦੇ ਰਿਸ਼ਟ ਭਰੇ ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ ਸੋਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ ਆਹ ਜ਼ੁਲਮ ਜੇ ਭਾਨੇ ਦੇ ਹੁੰਦਾ ਜਿਹੜਾ ਇਹ ਸਾਰਾ ਤੇ ਹੁਣ ਯਾਦ ਰੱਖਿਓ ਸੌਦੀ ਵਾਰੀ ਹੋਣੀ ਹੈ ਸੁਪਰਾਵੋ ਆ ਤੀਜਾ ਪਰਚਾ ਹੋਰ ਹੋ ਗਿਆ 18 ਨੰਬਰ ਐਫ ਆਰ 384 ਆ ਮੇਰੇ ਕੋਲ ਹੀ ਪਈ ਐਫ ਆਰ ਦੀ ਕਾਪੀ ਵੀ ਹੈਗੀ ਐ ਮੇਰੇ ਕੋਲੇ ਤਰ 88 492 506 ਆਈ ਪੀਸੀ ਦੇ ਧਰਾਮਾ ਦੇ ਤਹਿਤ ਪਰਚਾ ਦੇਤਾ ਕੱਲ 26 26 1224 ਨੂੰ ਕੱਲ 8:42 ਮਿੰਟ ਦੇ ਪਰਚਾ ਕੱਟਿਆ ਗਿਆ ਹੋਰ ਪਰ ਠੀਕ ਹੈ ਅਸਲ ਅਸਲ ਜਲ ਮੈਂ ਤਾਂ ਹੈਰਾਨ ਐ ਬੰਦੇ ਤੇ ਯਾਰ ਕਿਹੜੇ ਰਾਹ ਤੇ ਤੁਰ ਪਿਆ ਯਾਰ ਇੱਕ ਬਸੇ ਯਾਰ ਇਹ ਛੱਲੇ ਗਾਉਂਦਾ ਖੜਕੇ ਯੂਨੀਵਰਸਿਟੀ ਨਾਲ ਦੇ ਵਿੱਚ ਛੱਲਾ ਜਿਹੜੀ ਸਾਡੀ ਲੋਕ ਆਥਾ ਪੰਜਾਬ ਦੀ ਉਹ ਛੱਲਾ ਇਹਨੇ ਗਾਇਆ ਤੇ ਜਿਹੜੇ ਪੰਜਾਬ ਦੇ ਛੱਲੇ ਨੇ ਜਿਹੜੇ ਪੰਜਾਬ ਦੇ ਨਗਨੇ ਨਗੀਨੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ ਛੱਲਿਆਂ ਨੂੰ ਅੱਜ ਜੇਲਾ ਸੱਟ ਰਿਹਾ ਜੀਲ ਕਰਾ ਰਿਹਾ ਹੈ ਉਹਨਾਂ ਨੂੰ ਅੱਜ ਨੰਗੇ ਕਰਕੇ ਤੇ ਵੀਡੀਓ ਬਣਾ ਕੇ ਦੇਖ ਰਿਹਾ ਉਹ ਭਵੰਸ ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ ਛੱਡ ਦੇ ਯਾਰ ਛੱਡ ਦੇ ਕੱਖ ਨਹੀਂ ਰੱਖਿਆ ਇੰਨਾਂ ਗੱਲਾਂ ਦੇ ਵਿੱਚ ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲੈ ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲੈ ਕਿਹੜੇ ਦਾ ਹਉਤ ਰਿਹਾ ਯਾਰ ਤੂੰ ਆਏ ਤੂੰ ਕਿੰਨਿਆਂ ਨੂੰ ਦੱਬ ਦੇਗਾ ਕਿੰਨਿਆਂ ਨੂੰ ਮਾਰ ਦੇਗਾ ਯਾਰ ਕਿੰਨਿਆਂ ਦੀ ਆਵਾਜ਼ਾਂ ਦਾ ਦੱਬ ਦੇਗਾ ਤੂੰ ਐ ਸੁਪਰਾਵੋ ਜੇ ਹਲੇ ਵੀ ਨਾ ਜਾਗੇ ਮੇਰੇ ਪੰਜਾਬ ਦੀਆਂ ਮਾਮਾਂ ਨੂੰ ਪੀਲ ਆ ਮੇਰੇ ਭੈਣਾਂ ਨੂੰ ਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਪੀਲ ਆ ਪੰਜਾਬ ਦੇ ਬਜ਼ੁਰਗਾਂ ਨੂੰ ਪੀਲ ਆ ਕਿ ਵੱਡੇ ਇਕੱਠ ਕਰਕੇ ਵੱਡੇ ਇਕੱਠ ਆਪੋ ਆਪਣੇ ਥਾਂ ਮਤੇ ਆਪੋ ਆਪਣੇ ਜ਼ਿਲ੍ਹਿਆਂ ਚ ਪਹੁੰਚੋ ਬਾਈ ਕੱਲ ਨੂੰ ਵੈਸੇ ਪੰਜਾਬ ਦੀਆਂ 6 ਜਥੇਬੰਦੀਆਂ ਨੇ ਉਹਨਾਂ 6 ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ 2 ਘੰਟਿਆਂ ਦੀ ਖਾਤਰ ਸਾਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਉਹ ਮੁਤ ਕਰ ਦੇਣੇ ਆ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ ਮੈਂ ਫਿਰ ਸਾਰਿਆਂ ਨੂੰ ਕਹਿਣਾ ਕਿ ਸਾਡੇ ਨਾਲ ਕਿਸੇ ਦੇ ਲੱਖ ਬਖਰੇਵੇਂ ਹੋ ਸਕਦੇ ਆ ਪਰ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਬੁਚੜਪਣੇ ਦੇ ਖਿਲਾਫ ਸਾਨੂੰ ਬਾਜ ਬਲੰਦ ਕਰਨੀ ਚਾਹੀਦੀ ਆ ਅਲੀ ਇਹਨੇ ਸੋਚ ਕੇ ਭਾਨ ਨੇ ਸਾਨੂੰ ਐ ਬੋਲਿਆ ਸੀ ਕਿਤੇ ਭਾਨੇ ਨਾਲ ਸਾਡੀ ਬਣਦੀ ਨਹੀਂ ਫਲਾਣੇ ਨਾਲ ਸਾਡੀ ਬਣਦੀ ਨਹੀਂ ਮੈਂ ਕਿਹਾ ਸਾਡੀ ਲੱਖ ਬਣੇ ਨਾ ਬਣੇ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਬਖਸ਼ੂਗਾ ਇਹਨੂੰ ਬਖਸ਼ ਨਾ ਨੇ ਇਹ ਲਗਾਤਾਰ ਕੋਸ ਚ ਲੱਗਿਆ ਹੋਇਆ ਹੈ ਕਿ ਲੋਕਾਂ ਨੂੰ ਦਫਾਲ ਕਰ ਦਿਓ ਜਥੇਬੰਦਕ ਨਾ ਹੋਣ ਦਿਓ ਜਿਹੜੇ ਬੰਦੇ ਬੋਲਦੇ ਆ ਉਹ ਚੱਕ ਕੇ ਅੰਦਰ ਸਿੱੜ ਦਿਓ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਰਹੀ ਹੈ ਪੰਜਾਬ ਨੂੰ ਬਚਾਉਣ ਲਈ ਸਾਡੀ ਖੇਤੀ ਸਾਡੀ ਮਜ਼ਦੂਰੀ ਸਾਡੀਆਂ ਜ਼ਮੀਨਾਂ ਬਚਾਉਣ ਲਈ ਉਹਨਾਂ ਨੂੰ ਬਦਨਾਮ ਕਰ ਦਿਓ ਕਿ ਇਹ ਤਾਂ ਪੈਸੇ ਖਾਤਰ ਬੰਦੇ ਆ ਧਰਨਿਆਂ ਤੇ ਇਹਦਾ ਜੀ ਬਿਨਾਂ ਗੱਲ ਤੋਂ ਲੋਕਾਂ ਦੇ ਰਾਹ ਰੋਕ ਲੈਂਦੇ ਆ ਇਹਨਾਂ ਦਾ ਅਜਿਹਾ ਲੱਗਿਆ ਹੋਇਆ ਹੈ ਇਹਨਾਂ ਦੇ ਬੰਦੇ ਲੱਗੇ ਹੋਏ ਆ ਖੁਦ ਕਹਿੰਦਾ ਰਿਹਾ ਕਿ ਇਹ ਬੇਰਹਿਮ ਲੋਕ ਨੇ ਇਹਨਾਂ ਦਾ ਕੋਈ ਪੰਧਾ ਨਹੀਂ ਖੜਨਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਸਭ ਦੀ ਆਉਣੀ ਹੈ ਤੇ ਮੈਂ ਇਹ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ ਸਭ ਨੂੰ ਇਹ ਬੰਦਾ ਪਿੱਛੇ ਛੱਟੂਗਾ ਪਰਸੋਂ 29 ਤਰੀਕ ਨੂੰ ਵੱਡਾ ਇਕੱਠ ਰੱਖਿਆ ਪਹਾਣੇ ਦੇ ਪਿੰਡ ਜੇ ਤੁਸੀਂ ਇਸ ਤੋਂ ਇਲਾਵਾ ਆਪ ਕੋ ਆਪਣੇ ਥਾਮਾਂ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਕਿੱਥੇ ਬੈਠੇ ਹੋ ਤੁਸੀਂ ਆਪਣੇ ਤੌਰ ਤੇ ਵੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਰੋਸ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋ ਬਾਈ ਜੇ ਚਾਹੁੰਦੇ ਆ ਕਿ ਸਾਡੀ ਰੀ ਆਵਾਜ਼ ਬੁਲੰਦ ਕਰਨ ਵਾਲੇ ਬਚੇ ਰਹਿਣ ਜਿਉਂਦੇ ਰਹਿਣ ਤੇ ਇਹ ਆਵਾਜ਼ ਬੁਲੰਦ ਰਹੇ ਤਾਂ ਸਭ ਦਾ ਫਰਜ਼ ਬਣਦਾ ਬਾਈ ਕਿ ਤੁਸੀਂ ਇਕੱਠੇ ਹੋ ਕੇ ਮੇਰਾ ਵੀਰ ਜਿੱਥੇ ਜਿੱਥੇ ਵੀ ਬੈਠੇ ਹੋ ਆਪਣੇ ਤਰੀਕੇ ਨਾਲ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ